ਬਰਨਾਲਾ ਦਾ ਮਾਰਕੀਟ ਕਮੇਟੀ ਦਫ਼ਤਰ ਦਾ ਗੇਟ ਬਣਿਆ ਗੰਦਗੀ ਦਾ ਘਰ, ਜਿੱਥੇ ਵੱਡੇ ਪੱਧਰ ਉੱਤੇ ਸੁੱਟੀ ਗਈ ਗੰਦਗੀ ਨਾਲ ਰਾਹਗੀਰਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਭਾਵੇਂ ਉੱਥੇ ਕੰਧਾਂ ਉੱਤੇ ਲਿਖੇ ਗਏ ਵੱਡੇ ਵੱਡੇ ਸਫਾਈ ਦੇ ਮਾਟੋ ਵੀ ਇਹਨਾਂ ਗੰਦਗੀ ਫੈਲਾਉਣ ਵਾਲਿਆਂ ਨੂੰ ਨਹੀਂ ਦਿਸਦੇ, ਜਿੱਥੇ ਸਫਾਈ ਮਹਾ ਅਭਿਆਨ ਅਤੇ ਇੱਥੇ ਕੂੜਾ ਸੁੱਟਣਾ ਮਨ੍ਹਾ ਹੈ ਆਦਿ ਦੇ ਵੱਡੇ ਵੱਡੇ ਮਾਟੋ ਵੀ ਛਪੇ ਹੋਏ ਹਨ। ਕੰਧਾਂ ਤੇ ਲਿਖਿਆ ਵੱਲ ਕੋਈ ਧਿਆਨ ਨਹੀਂ ਦਿੰਦਾ। ਸੋ ਗੰਦਗੀ ਫੈਲਾਉਣ ਵਾਲਿਆਂ ਨੂੰ ਇੰਨਾ ਕੁ ਸੋਚਣਾ ਚਾਹੀਦਾ ਹੈ ਕਿ ਜਿੱਥੇ ਲਿਖਿਆ ਹੈ ਕਿ ਇੱਥੇ ਕੂੜਾ ਸੁੱਟਣਾ ਮਨ੍ਹਾ ਹੈ, ਉੱਥੇ ਜਾਣ ਬੁੱਝ ਕੇ ਅਸੀਂ ਪੰਜਾਬੀ ਇਹਨਾਂ ਚੀਜ਼ਾਂ ਨੂੰ ਤਰਜੀਹ ਦਿੰਦੇ ਹਾਂ। ਔਰ ਇਸ ਸਮੇਂ ਲੰਘਣ ਵਾਲੇ ਸਟੂਡੈਂਟਸ, ਬੱਚੇ ਆਪਣੇ ਮੂੰਹਾਂ ਦੇ ਉੱਤੇ ਹੱਥ ਰੱਖ ਕੇ ਜਾਂਦੇ ਦੇਖੇ ਗਏ, ਜੋ ਗੰਦਗੀ ਦੇ ਮੁਸ਼ਕ ਤੋਂ ਬੜੇ ਡਾਢੇ ਪਰੇਸ਼ਾਨ ਜਾਪੇ। ਇਸ ਮੌਕੇ ਰਾਹਗੀਰਾਂ ਨੇ ਇਸ ਗੰਦਗੀ ਨੂੰ ਹਟਾਏ ਜਾਣ ਲਈ ਮਾਰਕੀਟ ਕਮੇਟੀ ਨੂੰ ਅਪੀਲ ਕਰਦਿਆਂ ਕਿਹਾ ਕਿ ਇਹ ਆਮ ਲੋਕਾਂ ਦੇ ਲੰਘਣ ਦਾ ਰਸਤਾ ਹੈ ਅਤੇ ਇਸ ਨੂੰ ਸਾਫ਼ ਰੱਖਿਆ ਜਾਵੇ ਤਾਂ ਜੋ ਕਿਸੇ ਤਰ੍ਹਾਂ ਦੀਆਂ ਕੋਈ ਬਿਮਾਰੀਆਂ ਨਾ ਫੈਲਣ। ਉੱਤੇ ਭਾਵੇਂ ਹੜ੍ਹ ਆਉਣ ਕਾਰਨ ਪਾਣੀ ਦੀ ਖੜ੍ਹੇ ਦੀ ਸੜਾਂਦ ਮਾਰਦੀ ਹੈ, ਪਰੰਤੂ ਇਸ ਸੁੱਟੇ ਹੋਏ ਕੂੜੇ ਕਰਕਟ ਨੇ ਅਤੇ ਗੰਦਗੀ ਨੇ ਮਾਰਕੀਟ ਕਮੇਟੀ ਦੇ ਮੱਥੇ ਤੇ ਇੱਕ ਸਵਾਲੀਆ ਚਿੰਨ੍ਹ ਲਗਾ ਦਿੱਤਾ ਹੈ।